ਮੇਰਾ ਨਾਂ ਗੁਰਮੀਤ ਸਿੰਘ ਮੇਰਾ ਨਾਮ ਆ।
ਕਿਹੜਾ ਪਿੰਡ ਹੈ?
ਪਿੰਡ ਮੇਰਾ ਖੋਦੇ ਬੇਟ, ਅਸੀਂ ਡੇਰੇ ਤੇ ਰਹਿੰਦੇ ਆ।
ਇਹ ਜਿਹੜੀ ਤੁਹਾਡੀ ਸਿਸਟਰ ਦੀ ਡੈਥ ਹੋਈ ਹੈ, ਕਿਵੇਂ ਹੋਈ?
ਮੈਂ ਵੀ ਅੱਗੇ ਅੱਗੇ ਤੁਰੀ ਜਾਂਦੀ, ਮੈਂ ਮਗਰ ਤੁਰੀ ਵੀ ਡੱਕਦਾ ਵੀ ਨਾ ਜਾ, ਨਾ ਜਾ, ਤੇ ਮੈਂ ਮੈਂ ਮੁੜ ਕੇ ਮੈਂ ਵਾਜਾਂ ਮਾਰੀ, ਪਿਛਾਂਹ ਚੱਲੀਏ ਆਪਾਂ, ਪਿੱਛੇ ਚੰਗੇ ਭਲੇ ਬੈਠੇ ਆ, ਤੇ ਨਹੀਂ ਰੁਕੀ। ਇਹ ਕਹਿੰਦੇ ਇਹ ਮੁੰਡੇ ਰੁੜ ਗਈ ਆ।
ਪਾਣੀ ਜ਼ਿਆਦਾ ਹੈ?
ਮਹਾਂ ਬਚਿਆ ਵਾਂ।
ਪਾਣੀ ਜ਼ਿਆਦਾ ਹੈ?
ਪਾਣੀ ਤਾਂ ਬਹੁਤ ਜ਼ਿਆਦਾ, ਪਾਣੀ ਪਾਣੀ ਮੈਂ ਇਹਨਾਂ ਦਾ ਪਾਣੀ ਆ, ਮੈਂ ਆਪ ਰੋਡ ਚੱਲਿਆ ਹਾਂ।
ਕੀ ਨਾਂ ਕੀ ਇਹਦਾ?
ਹੈਂ?
ਨਾਂ ਕੀ ਇਹਦਾ?
ਇਹਦਾ ਕਲਿੰਦਰ ਹੋ ਰਿਹਾ।
ਇੱਥੇ ਤੁਹਾਡੇ ਕੋਲ ਰਹਿੰਦੇ ਇਹ?
ਹਾਂਜੀ।
ਇੱਥੇ ਸੇਵਾ ਵੀ ਕਰਦੇ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ? ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ?
ਹਾਂਜੀ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਅਰੇ ਮੰਗ ਕਰਨੇ ਆ ਵੀ ਇਹੋ ਹੀ ਵੀ ਵੀ ਇਹ ਬਾਜਾਂ ਦੀ ਤੇ ਮੈਂ ਰੋਜ਼ ਪਾਣੀ ਪੱਕਦਾ ਰਹਿੰਦਾ।
ਮੇਰਾ ਨਾਮ ਸਰ ਪ੍ਰਗਟ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਮੇਰਾ ਰੱਤਾ ਜੀ, ਅੱਡਾ ਟਾਹਲੀ ਸਾਹਿਬ ਹੈ, ਗੁਰਦੁਆਰਾ ਟਾਹਲੀ ਸਾਹਿਬ ਇੱਥੇ।
ਹਾਂਜੀ, ਇਹ ਜਿਹੜੇ ਅਹ, ਬਜ਼ੁਰਗ ਮਾਤਾ ਦੀ ਹੋਈ ਡੈਥ, ਕਿਵੇਂ ਹੋਈ?
ਇਹ ਵੀਰ ਜੀ ਕੱਲ ਦੇ ਪਾਣੀ ਆਉਣ ਤੋਂ ਪਹਿਲਾਂ ਇੱਥੇ ਗੁਰਦੁਆਰਾ ਸਾਹਿਬ ਆਏ ਸੀ, ਮੁੜ ਕੇ ਪਾਣੀ ਦਾ ਵਹਾਅ ਹੀ ਇੰਨਾ ਹੋ ਗਿਆ ਕਿ ਇਹਨਾਂ ਕੋਲ ਵਾਪਸ ਘਰ ਨਹੀਂ ਜਾਇਆ ਗਿਆ। ਤੇ ਹੁਣ ਇਹ ਇੱਥੇ ਹੀ ਰਾਤ ਦੇ ਥੋੜਾ ਜਿਹਾ ਪਾਣੀ ਇਹਨਾਂ ਨੂੰ ਲੱਗਿਆ ਕਿ ਲੱਥਾ ਵਾ, ਤੇ ਇਹਨਾਂ ਦਾ ਨਾਲ ਬ੍ਰਦਰ ਸੀ, ਤੇ ਅਜੇ ਥੋੜਾ ਜਿਹਾ ਗਾਂਹ ਹੀ ਹੋਏ ਨੇ ਪ- ਇੱਥੋਂ ਅੱਡੇ ਤੋਂ ਥੋੜਾ ਜਿਹਾ ਗਾਂਹ ਹੀ, ਤੇ ਅਜੇ ਪਿੰਡ ਦੇ ਕਾਫੀ ਦੂਰ ਇਹਨਾਂ ਦਾ। ਤੇ ਇਹਨਾਂ ਪੈਲੀ ਤੇ ਕਿਤੇ ਪੈਰ ਫਿਸਲ ਗਿਆ ਤੇ ਜਿਹਦਾ ਕਰਕੇ ਮੁੜ ਕੇ ਰੁੜ ਗਏ ਆ ਤੇ ਇਹਨਾਂ ਦੀ ਮੌਤ ਹੋ ਗਈ ਹੈਗਾ। ਮੁੜ ਕੇ ਇੱਥੇ ਗੁਰਦੁਆਰਾ ਸਾਹਿਬ ਲਿਆਂਦੇ ਇਹਨਾਂ ਨੂੰ, ਹੈਲਪ ਕਰਕੇ ਕੱਢ ਕੇ ਲਿਆਂਦਾ ਵਾ ਤੇ ਫਤਿਹਗੜ੍ਹ ਖੜਿਆ ਵਾ ਅਹ ਆਪਣੇ ਗੁਰਦੁਆਰਾ ਕਾਰ ਸੇਵਾ ਬਾਬਾ ਗੁਰੂ ਕੇ ਬਾਗ ਵਾਲਿਆਂ ਦੀ, ਬਾਬਾ ਗੁਰਮੁਖ ਸਿੰਘ ਜੀ, ਉਹਨਾਂ ਨੇ ਗੱਡੀ ਮਿੰਟੋ ਮਿੰਟ ਹੀ ਦਿੱਤੀ ਆਪਣੀ ਤੇ ਫਤਿਹਗੜ੍ਹ ਖੜਿਆ ਵਾ ਹਸਪੀਟਲ, ਉੱਥੇ ਜਾ ਕੇ ਉਹਨਾਂ ਨੇ ਮ੍ਰਿਤਕ ਕਰਾਰ ਦੇ ਦਿੱਤਾ ਇਹਨੂੰ ਵੀ ਨਹੀਂ, ਇਹ ਖਤਮ ਹੋ ਗਏ ਆ। ਤੇ ਪ੍ਰਸ਼ਾਸਨ ਇੱਥੇ ਕੋਈ ਨਹੀਂ ਬੌੜਿਆ ਜੀ। ਵੇਖੋ ਇੱਥੋਂ ਸਵੇਰੇ ਸਵੇਰੇ ਹੁਣ ਫਤਿਹਗੜ੍ਹ ਗਈ, ਫਤਿਹਗੜ੍ਹ ਆਈ ਆ। ਇੱਥੇ ਗੁਰਦੁਆਰਾ ਸਾਹਿਬ ਵਿੱਚ ਵੀ ਇੱਕ ਗੱਡੀ ਲੱਗੀ, ਇੱਧਰ ਕੈਮਰੇ ਮਾਰ ਕੇ ਵੇਖ ਲਓ, ਤੇ ਐਸਡੀਐਮ ਸਾਹਿਬ ਲਿਖਿਆ ਵਾ ਗੱਡੀ ਦੇ ਉੱਤੇ, ਪਰ ਮੁਲਾਜ਼ਮ ਇੱਥੇ ਕੋਈ ਨਹੀਂ ਹੈਗਾ।
ਕੋਈ ਸਰਕਾਰ ਦਾ ਪ੍ਰਬੰਧ ਹੀ ਕੋਈ ਨਹੀਂ ਗਾ।
ਸਰਕਾਰ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈਗਾ, ਕਿਉਂਕਿ ਹੋ ਸਕਦਾ ਚਲੋ ਜੇ ਇੱਥੇ ਕੋਈ ਪ੍ਰਬੰਧ ਹੁੰਦਾ ਤੇ ਉਸੇ ਵੇਲੇ ਦੀ ਜਾਨ ਵੀ ਬਚਾਈ ਜਾ ਸਕਦੀ ਸੀ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹ ਸਾਡੇ ਜੀ ਇੱਥੋਂ ਬਾਬਾ ਗੁਰਮੀਤ ਸਿੰਘ ਆ ਖੋਦੇ ਬੇਟ ਤੋਂ, ਉਹਦੀ ਸਿਸਟਰ ਆ ਤੇ ਪੰਤਾਲੀ ਕੁ ਸਾਲ ਇਹਦੀ ਉਮਰ ਆ ਲੇਡੀਜ਼ ਦੀ। ਤੇ ਚਲੋ ਇਹਨੇ ਜਦੋਂ ਰੁੜੀ, ਇਹਨੇ ਰੌਲਾ ਰੱਪਾ ਪਾਇਆ ਵਾ, ਉੱਥੇ ਲਾਗੇ ਸੈਲਰ ਸੀ ਤੇ ਉੱਥੋਂ ਜਿਹੜੀ ਲੇਬਰ ਸੀ ਉਹਨਾਂ ਨੇ ਛਾਲਾਂ ਮਾਰ ਕੇ ਵੀ ਬਚਾਉਣ ਦੀ ਕੋਸ਼ਿਸ਼ ਬੜੀ ਕੀਤੀ, ਪਰ ਪਾਣੀ ਦਾ ਵਹਾਅ ਜ਼ਿਆਦਾ ਕਰਕੇ ਉਹ ਗਾਂਹ ਰੁੜ ਗਈ ਆ। ਗਾਂਹ ਰੁੜਨ ਕਰਕੇ ਫਿਰ ਉਹਨਾਂ ਰੱਸਾ ਰੁੱਸਾ ਪਾ ਕੇ ਜਦੋਂ ਫੜ ਕੇ ਜਿੰਨੇ ਚਿਰ ਨੂੰ ਲਿਆਂਦੀ ਵਾਪਸ, ਉਹਨੇ ਚਿਰ ਨੂੰ ਇੱਥੇ ਲਿਆ ਕੇ ਚਲੋ ਆਪਾਂ ਫਸਟ ਏਡ ਦਿੱਤੀ ਆ, ਪਰ ਨਹੀਂ ਉਹਨਾਂ ਦੀ ਫਿਰ ਜਿਹੜਾ ਸਾਹ ਉਹ ਨਹੀਂ ਆਉਂਦਾ, ਜਿਹਦਾ ਕਰਕੇ ਬਾਅਦ ਚ ਫਤਿਹਗੜ੍ਹ ਹਸਪੀਟਲ ਖੜਿਆ, ਉੱਥੇ ਜਾ ਕੇ ਉਹਨਾਂ ਦਮ ਤੋੜਤਾ।
ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਬਿਲਕੁਲ ਤਿਆਰ ਬਰ ਤਿਆਰ ਕੀਤੀਆਂ, ਕਿ ਜੇ ਉਹ ਹੁੰਦੀ ਤੇ ਕੀ ਲੱਗਦਾ ਬਚਾ ਸਕਦਾ?
ਵੇਖੋ ਵੀਰ ਜੀ, ਐਨਡੀਆਰ ਦੀ ਜਿਹੜੀ ਟੀਮ ਹੈ ਨਾ, ਜੇ ਕੋਈ ਆਈ ਹੈ ਤੇ ਕੋਈ ਜਾਨ ਬਚ ਸਕਦੀ ਸੀ। ਆਉਣੀ ਹੁਣ ਜਿੱਦਾਂ ਮੰਨ ਲਓ ਉਹਦਾ ਲੋੜ ਆ ਸ਼ਾਮਾਂ ਨੂੰ ਪੈਂਦਾ ਚਾਹੇ ਸਵੇਰੇ ਪੈਂਦਾ। ਹੁਣ ਆਹ ਸਵੇ ਅੱਜ ਦਿਨ ਚੜ੍ਹਦੇ ਆ ਛੇ ਵਜੇ, ਸਾਢੇ ਛੇ, ਸੱਤ ਵਜੇ ਦਾ ਕੰਮ ਤਕਰੀਬਨ।
ਹਾਂ, ਸੱਤ ਵਜੇ।
ਹਾਂ, ਸੱਤ ਵਜੇ ਹਾਦਸਾ ਹੋਇਆ ਹੈ ਤੇ ਸੱਤ ਵਜੇ ਤੱਕ ਅਜੇ ਤੱਕ ਨਾ ਤੇ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਆ ਤੇ ਨਾ ਹੀ ਇੱਥੇ ਕੋਈ ਪ੍ਰਬੰਧਕ ਹੈ। ਸਿਰਫ ਇੱਕ ਗੱਡੀ ਲੱਗੀ ਐਸਡੀਐਮ, ਗੱਡੀ ਦੇ ਅਗਲੇ ਬੰਨੇ ਲਿਖਿਆ ਵਾ ਐਸਡੀਐਮ ਸਾਹਿਬ, ਤੇ ਗੱਡੀ ਦੇ ਵਿੱਚ ਕੋਈ ਮੁਲਾਜ਼ਮ ਨਹੀਂ।
ਉਤਰਦਾ ਹੀ ਨਹੀਂ ਗੱਡੀ ਚੋਂ ਕੋਈ।
ਲਾਗੇ ਚਾਗੇ ਵੀ ਹੈ ਨਹੀਂ ਆ ਤੇ ਇਹ ਐਂਬੂਲੈਂਸ ਦਾ ਕੋਈ ਇੱਥੇ ਪ੍ਰਬੰਧ ਨਹੀਂ ਹੈਗਾ।
ਵਿਖਾਉਣ ਵਾਸਤੇ ਨਹੀਂ ਲਾਈ ਗੱਡੀ, ਗੱਡੀ ਲਾ ਕੇ।
ਐਂਬੋ ਐਂਬੂਲੈਂਸ ਦਾ ਵੀ ਵੀਰ ਜੀ ਇੱਥੇ ਕੋਈ ਪ੍ਰਬੰਧ ਨਹੀਂ। ਹੁਣ ਵੇਖੋ ਵੀ ਇਹ ਗੁਰੂ ਘਰ ਆ, ਚਲੋ ਇੱਥੇ ਇੱਕ ਇੰਨੇ ਪਿੰਡਾਂ ਦਾ ਜਿਹੜਾ ਵਾ ਹੜ੍ਹ ਪੀੜਤ ਨਾਲ ਲੋਕ ਮਰਨ ਡਏ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਵਾ, ਡੰਗਰ ਵੱਛਾ ਜਿਹੜਾ ਸੀ ਉਹ ਅਹ, ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਵਾ। ਹੁਣ ਇੱਥੇ ਨਾ ਤੇ ਕੋਈ ਪੀਣ ਵਾਲੇ ਪਾਣੀ ਦਾ ਅਜੇ ਤੱਕ ਪ੍ਰਬੰਧ ਕੀਤਾ ਵਾ, ਕਿਉਂਕਿ ਫਿਲਟਰਾਂ 'ਚ ਪਾਣੀ ਮੁੱਕ ਗਿਆ ਵਾ, ਜਿਹੜਾ ਥੱਲੜਾ ਪਾਣੀ ਉਹ ਰੇਤ ਵਾਲਾ ਆਉਣ ਡਿਆ ਵਾ, ਤੇ ਨਾ ਕੋਈ ਪਾਣੀ ਲੈ ਕੇ ਬੌੜਿਆ ਤੇ ਨਾ ਉਦਾਂ ਵੀ ਨਹੀਂ ਕਿਸੇ ਨੇ ਸਾਰ ਲਈ।
ਤੇ ਕੋਈ ਇਹ- ਇਹਦੇ ਸੰਬੰਧੀ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਹੈ ਜਦੀ ਰਖਾਈ
ਨਹੀਂ, ਅਜੇ ਤੇ ਲੈ ਕੇ ਆਏ ਆ ਜੀ ਲਾਸ਼, ਹੁਣ ਕਰਦੇ ਆ, ਅਜੇ ਤੇ ਲੈ ਕੇ ਆਏ ਆ, ਹੁਣ ਸੰਪਰਕ ਕਰਦੇ ਆ।
ਫਤਿਹਗੜ੍ਹ ਤੋਂ ਲੈ ਕੇ
ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਆਪਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹ ਜਿਹੜਾ ਜਾਨੀ ਮਾਨੀ ਨੁਕਸਾਨ ਆ, ਇਹ ਅਜੇ ਵੀ ਪਾਣੀ ਵਧਣ ਡਿਆ ਵਾ, ਤੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਜਿਹੜਾ ਕੋਈ ਲੋਕ ਅਜੇ ਫਸੇ ਆ ਡੇਰਿਆਂ ਦੇ ਉੱਤੇ, ਚਾਹੇ ਉਹਨਾਂ ਨੂੰ ਕਿਤੇ ਸੁਰੱਖਿਅਤ ਥਾਵਾਂ ਪਵੇ। ਸਾਡੇ ਆਪਣੇ ਜੀ ਫਸੇ ਆ, ਮੇਰੇ ਪਿੰਡ ਅਹ, ਰੱਤੇ ਸਾਡੀ ਤਾਈ ਆ ਮੇਰੀ ਤੇ ਇੱਕ ਭਾਬੀ ਆ, ਉਹ ਡੇਰੇ ਤੇ ਫਸੇ ਆ, ਉੱਥੇ ਕੋਈ ਕਿਸ਼ਤੀ ਦਾ ਪ੍ਰਬੰਧ ਨਹੀਂ ਹੋਇਆ ਅਜੇ ਤੱਕ, ਉਹ ਉੱਥੇ ਫਸੇ ਆ ਨੇ।
ਡੰਗਰ ਵੀ ਲੋਕਾਂ ਦੇ।
ਹਾਂਜੀ। ਉਹ
ਕਿੰਨੇ ਕਿੰਨੇ ਫੁੱਟ ਹੈ ਜਿਹੜਾ ਪਾਣੀ ਹੈ ਜਿਹੜਾ ਅਸਲ ਪਿੰਡਾਂ ਦੇ ਵਿੱਚ?
ਪਿੰਡ ਦੇ ਵਿੱਚ ਭਾਜੀ ਸਾ ਅੱਠ ਤੋਂ ਨੌਂ ਫੁੱਟ ਦੇ ਵਿੱਚ ਪੈਲੀਆਂ 'ਚ ਪਾਣੀ ਆ, ਤੇ ਜਿਹੜਾ ਰੋਡ ਤੇ ਪਾਣੀ ਆ ਉਹ ਤਿੰਨ ਤੋਂ ਚਾਰ ਫੁੱਟ, ਤੇ ਚਾਰ ਫੁੱਟ ਦਾ ਵਹਾਅ ਦੇ ਵਿੱਚ ਬੰਦਾ ਤੁਰ ਕੇ ਨਹੀਂ ਲੰਘ ਸਕਦਾ, ਕਿਉਂਕਿ ਇਹ ਕਿਹੜੀ ਨਹਿਰ ਹੈ ਜਿਹੜੀ ਥੋੜੇ ਤੇ ਬਹੁਤ ਖੁੱਲਾ ਪਾਣੀ ਤੇਜ਼ ਆਉਣ ਡਿਆ।
ਵਹਾਅ ਬੜਾ ਪਾਣੀ ਦਾ।
ਹਾਂਜੀ, ਆ ਵੀ ਹੁਣ ਵਹਾਅ ਦੇ ਕਾਰਨ ਹੀ ਰੁੜੀ ਆ ਵਿਚਾਰੀ, ਸੜਕ ਤੇ ਤੁਰੀ ਜਾਂਦੀ ਸੀ, ਪਾਣੀ ਇੰਨਾ ਤੇਜ਼ ਹੀ ਕਿ ਇਹਨੂੰ ਧੱਕ ਕੇ ਲੈ ਗਿਆ, ਇਹਦੇ ਪੈਰ ਨਹੀਂ ਲੱਗੇ। ਮੁੜ ਕੇ ਲਾਗੇ ਦਾ ਭਰਾ ਹੀ ਬੜੀ ਫੜਨ ਦੀ ਉਹਨੇ ਕੋਸ਼ਿਸ਼ ਕੀਤੀ, ਇਹ ਵੀ ਡੁੱਬ ਚੱਲਿਆ ਸੀ ਆ ਗੁਰਮੀਤ ਸਿੰਘ, ਇਹ ਵੀ ਡੁੱਬ ਚੱਲਿਆ ਸੀ, ਤੇ ਜਿਹਦਾ ਕਰਕੇ ਉਹ ਵਿਚਾਰੇ ਇਹਨੇ ਆਪਣੀ ਬੜੀ ਮੁਸ਼ਕਲ ਜਾਨ ਬਚਾਈ ਆ ਤੇ ਉਹ ਥੱਲੇ ਰੁੜ ਗਈ ਆ।